ਬਹੁਤ ਮਾੜੀ ਹਾਲਤ ਹੈ। ਇਹ ਜਿਹੜੀ ਬੀਜੇਪੀ ਸਰਕਾਰ ਆ, ਇਹਨੇ ਤਬਾਹੀ ਫੇਰਤੀ ਲੋਕਾਂ ਨੂੰ। ਉਹ ਡੱਲੇਵਾਲ ਵਿਚਾਰਾ ਕੀ ਖਾ ਰਿਹਾ ਤੇ ਕੀ ਕਿਸੇ ਤੋਂ ਲੈ ਰਿਹਾ? ਉਹ ਵਿਚਾਰਾ ਭਲਾ ਮਾਨਸ ਮਰਨ ਡਿਆ, ਕੋਈ ਮਤਲਬ ਥੋੜਾ ਇਹ ਗੱਲ ਦਾ ਹੈਗਾ। ਕਿਸੇ ਦੀ ਸਰਕਾਰਾਂ ਹੁੰਦੀਆਂ ਨੇ ਜਿਹੜਾ ਕਿਸੇ ਦਾ ਪਬਲਿਕ ਦਾ ਧਿਆਨ ਕਰਦੀਆਂ, ਪਬਲਿਕ ਦਾ ਤਰਸ ਕਰਦੀਆਂ, ਗੱਲ ਕਰਦੀਆਂ, ਪੁੱਛਦੀਆਂ ਆਣ ਕੇ ਬਈ ਕੀ ਆ ਤੁਹਾਨੂੰ, ਦੱਸੋ ਤੁਸੀਂ ਕੀ ਬਿਮਾਰੀ ਹੈ, ਅਸੀਂ ਤੁਹਾਡੀ ਬਿਮਾਰੀ ਪਾਸੇ ਕਰਦੇ ਹਾਂ। ਇਹਨਾਂ ਨੂੰ ਸੁਣਨ ਦੀ ਗੱਲ ਹੀ ਕੋਈ ਨਹੀਂ। ਇਹਨਾਂ ਦਾ ਲੁਟੇਰਾ ਕੰਮ ਫੜਿਆ ਜੀ, ਕਹਾਣੀ ਖਤਮ। ਇਹਨਾਂ ਗੁੰਡਾਗਰਦੀ ਫੜੀ ਹੈ, ਕਿਤੇ ਮਕਾਨ ਢਾਹ ਤੇ ਕਿਤੇ ਯੂਪੀਆਂ ਬੰਦ ਕਰਤੀਆਂ ਤੇ ਕਿਤੇ ਚੋਰੀ ਵੋਟਾਂ ਪਵਾ ਲਈਆਂ ਤੇ ਕਿਤੇ ਕੁਛ ਕਰ ਲਿਆ। ਜੋਰਾਵਰੀ ਨਾਲ ਸਾਰਾ ਕੰਮ ਹੋਣ ਡਿਆ, ਕੋਈ ਕੱਖ ਨਹੀਂ ਹੈਗਾ ਇੱਥੇ, ਕੁਛ ਨਹੀਂ ਇੱਥੇ ਬਣਨਾ ਕਿਸੇ ਦਾ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰਕਾਰ ਨੂੰ ਚਾਹੀਦਾ ਨਹੀਂ ਵੀ ਕੋਈ ਮਸਲੇ ਹੱਲ?
ਚਾਹੀਦਾ ਜੀ ਮਸਲਾ ਹੱਲ ਹੋਵੇ ਇਹਨਾਂ ਦਾ, ਇਹ ਗਰੀਬ ਉੱਠ ਕੇ ਘਰਾਂ ਨੂੰ ਆ ਜਾਣਾ। ਇਹ ਸਮਝਦੇ ਬੇਫਾਇਦਾ ਹੀ ਬੈਠੇ ਆ, ਇਹਨਾਂ ਨੂੰ ਕੋਈ ਮਤਲਬ ਹੀ ਨਹੀਂ। ਇਹ ਸਮਝਦੇ ਆ ਵੀ ਇਹ ਬੇਫਾਇਦਾ ਹੀ ਇਹਨਾਂ ਨੂੰ।
ਇੱਕ ਉਹਨਾਂ ਦੀ ਉਮਰ ਦਰਾਜ ਹੈ, 74 ਸਾਲ ਦੇ ਹੈਗੇ, 74 75 ਸਾਲ ਦੇ।
ਹਾਂਜੀ ਹਾਂਜੀ।
ਤੇ ਇੰਨੀ ਠੰਡ ਦੇ ਵਿੱਚ ਮਤਲਬ ਬਿਨਾਂ ਖਾਧੇ ਪੀਤੇ, 35, ਅੱਜ 35ਵਾਂ ਦਿਨ ਅੱਜ ਉਹਨਾਂ ਦਾ।
ਬਿਨਾਂ ਖਾਧੇ ਪੀਤੇ। 35ਵਾਂ ਦਿਨ। ਉਹਨੇ ਵਿਚਾਰੇ ਨੇ ਕੁਝ ਲਿਆ ਤਾਂ ਨਹੀਂ ਕੋਈ, ਉਹਨੂੰ ਲਾਲਚ ਆ, ਆਪਣੀ ਜ਼ਿੰਦਗੀ ਜੀਣ ਦਾ ਲਾਲਚ ਆ ਜਿਹੜਾ 2 4 10 ਸਾਲ, ਉਹਨੂੰ ਇਹ ਥੋੜਾ ਵੀ ਮਰਨ ਦਾ ਲਾਲਚ ਹੈ ਵੀ ਉਹ ਕੋਈ ਸੋਚਣਾ ਚਾਹੀਦਾ ਸਰਕਾਰ ਨੂੰ ਜਨਾਬ, ਕੋਈ ਨਾ ਕੋਈ ਗੱਲ ਕਰਨੀ।
ਠੀਕ।
ਡੱਲੇਵਾਲ ਸਾਹਿਬ ਨੇ ਵੀ ਕਿਹਾ ਵੀ ਮੈਂ ਆਪਣੇ ਵਾਸਤੇ ਨਹੀਂ ਬੈਠਾ, ਤੁਹਾਡੇ ਵਾਸਤੇ।
ਤੁਹਾਡੇ ਵਾਸਤੇ ਬੈਠਾ ਹਾਂ।
ਠੀਕ।
ਕਿੱਥੇ ਜਾਣਾ ਸੀ ਤੁਸੀਂ?
ਅਸੀਂ ਅੰਮ੍ਰਿਤਸਰ ਜਾਣਾ ਜੀ।
ਅੱਛਾ ਅੱਛਾ, ਬੱਸ ਤੇ ਜਾਣਾ ਸੀ?
ਹਾਂਜੀ।
ਕੀ ਮਤਲਬ
ਟ੍ਰੇਨ ਤੋਂ ਉਤਰ ਕੇ ਆਏ, ਟ੍ਰੇਨ ਬੰਦ ਹੋ ਗਈ, ਉੱਥੋਂ ਬੱਸ ਅੱਡੇ ਆ ਗਏ।
ਪੂਰੀ ਵਾਪਸ ਜਾਣਾ, ਐਮਸ ਤੋਂ ਦਵਾਈ ਲੈ ਕੇ ਚੱਲੇ ਬਜ਼ੁਰਗ ਦੀ।
ਅੱਛਾ।
ਬਹੁਤ ਪਰੇਸ਼ਾਨ ਹੋ ਰਹੇ ਹਾਂ ਜੀ। ਅਸੀਂ ਤਾਂ ਕਹਿੰਦੇ ਵੀ ਕਿਸਾਨ ਹੀ ਅਸੀਂ ਆ, ਕਿਸਾਨ ਦੇ ਪੁੱਤਰ, ਤੇ ਮੰਗਣਾ ਚਾਹੀਦੀਆਂ ਉਹਨਾਂ ਦੀਆਂ ਮੰਗਾਂ ਵੀ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਦੇ ਬੈਠੇ,
ਹਾਂ, ਸਭ ਤੋਂ ਵੱਡੀ ਗੱਲ ਤਾਂ ਬਹੁਤ ਸੋਹਣੀ ਗੱਲ ਕੀਤੀ।
2 ਸਾਲ ਹੋ ਗਏ ਨੇ, ਕਿਸਾਨ ਪਰੇਸ਼ਾਨ ਹੋਇਆ ਖੜਾ ਹੈ। ਕਿਸਾਨੀ ਨਾਲ ਹੀ ਹਰੇਕ ਮੁੱਦਾ ਜੁੜਿਆ ਜੀ, ਹਰੇਕ ਵਰਗ ਜੁੜਿਆ ਹੋਇਆ। ਇਹਨਾਂ ਨੂੰ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਨੇ ਮੋਦੀ ਸਾਹਿਬ ਅਮਿਤ ਸ਼ਾਹ ਨੂੰ ਵੀ ਇਹਨਾਂ ਕਿਸਾਨਾਂ ਦੀ ਬਾਤ ਸੁਣੋ, ਇਹਨਾਂ ਨੂੰ ਮਸਲੇ ਹੱਲ ਕਰੋ। ਤੇ ਇੰਨੀ ਜਨਤਾ ਪਰੇਸ਼ਾਨ ਹੋ ਰਹੀ ਹੈ, ਕਿਸੇ ਨੇ ਦੁੱਖ ਤੇ ਜਾਣਾ ਹੈ, ਅਸੀਂ ਆ ਦਵਾਈ ਬਜ਼ੁਰਗਾਂ ਦੀ ਬੰਨੀ ਫਿਰਨੇ ਜਾ ਕੇ ਦੇਣੀ ਹੈ, ਦੱਸੋ ਜੇ ਅਸੀਂ ਪਹੁੰਚਾਂਗੇ ਨਾ ਤੇ ਬਜ਼ੁਰਗ ਹੀ ਨਹੀਂ ਸਵੇਰ ਨੂੰ ਰਹੇ ਤਾਂ ਸਾਨੂੰ ਕੀ ਸੁੱਖ। ਅਸੀਂ ਐਮਐਸ ਤੋਂ ਦਵਾਈ ਰਾਤ ਦੇ ਆਏ ਲੈ ਕੇ ਚੱਲੇ ਹਾਂ। ਤੇ ਇਹ ਵੀ ਬਹੁਤ ਮਾੜੀ ਗੱਲ ਹੈ ਵੀ ਜਨਤਾ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤੇ ਤੁਸੀਂ ਬੜੇ ਧੰਨਵਾਦ ਪੱਤਰਕਾਰ ਜਿਹੜੀ ਇੰਨੀ
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਸਰਕਾਰ ਤੋਂ ਮੰਗ ਕਰਨੇ ਆ ਵੀ ਇਹ ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਦਾ ਮਰਨ ਵਰਤਨ ਜਿਹੜਾ ਹੈ ਉਹ ਛਡਾਇਆ ਜਾਵੇ। ਤੇ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਦੋ ਚਾਰ ਮੰਗੀਆਂ ਜਾਣ ਕਿਸਾਨਾਂ ਦੀਆਂ। ਅਸੀਂ ਕੀ ਮੰਗਣੇ ਆ ਕਿਸਾਨ ਜੀ, ਅੰਨਦਾਤਾ ਇੰਨਾ ਕੁਝ ਕਰਦਾ, ਦੱਸੋ, ਤੁਹਾਨੂੰ ਵੀ ਪਤਾ ਹੈ ਪੱਤਰਕਾਰ ਸਾਹਿਬ, ਉਹ ਮਾੜਾ ਤਾਂ ਕਰ ਨਹੀਂ ਰਹੇ।
ਬਿਲਕੁਲ, ਬਿਲਕੁਲ।
ਉਹਨਾਂ ਨੇ ਕੁਰਬਾਨੀ ਕਰਨ ਡਏ ਨੇ, ਉਹ ਮਾੜੀ ਨਹੀਂ ਕਰਨ ਡਏ ਸਾਡੇ ਲਈ। ਅਸੀਂ ਤਾਂ ਮੈਂ ਨਾ ਅਜੇ ਓਡੇ ਜੋਗੇ ਨਹੀਂ ਕਿ ਵੀ ਉੱਥੇ ਪਹੁੰਚ ਨਹੀਂ ਸਕਦੇ, ਸਾਡਾ ਤਾਂ ਹੱਕ ਸੀ ਪਹੁੰਚ ਗਏ ਉਦੋਂ ਦਾ ਉੱਥੇ ਜਾ ਕੇ। ਪਰ ਅਸੀਂ ਅੱਗੇ ਪਹਿਲਾਂ ਧਰਨਿਆਂ 'ਚ ਗਏ ਵੀ ਹੋਏ ਹਾਂ, ਜਦੋਂ ਪਹਿਲਾਂ ਧਰਨਾ ਲੰਮਾ ਲੱਗਾ ਰਿਹਾ, ਜਾਂਦੇ ਵੀ ਰਹੇ ਹਾਂ।
ਠੀਕ ਹੈ।
ਅਸੀਂ ਆਪ ਕਿਸਾਨੀ ਨਾਲ ਜੁੜੇ ਹੋਏ ਹਾਂ।
ਜੀ।
ਤੇ ਅਸੀਂ ਕਿਸਾਨਾਂ ਅਬੋਹਰ ਦੇ ਨਾਲ ਕੰਧ ਵਾਲਾ ਹਾਜਰਖਾਂ ਪਿੰਡ ਹੈ ਜੀ।
ਖਾਸ ਅਬੋਹਰ ਦੇ ਰਹਿਣ ਵਾਲੇ ਤੁਸੀਂ? ਕੰਧ ਵਾਲਾ ਪਿੰਡ।
ਹਾਂਜੀ।
ਠੀਕ ਹੈ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ
ਇਹ ਜਿਹੜਾ ਕੰਮ ਚੱਲ ਰਿਹਾ ਹੈ ਇਹ, ਜਿਹੜੀਆਂ ਸਰਕਾਰ ਹੈ, ਇਹ ਕਿਸਾਨ ਯੂਨੀਅਨ ਵਾਲਿਆਂ ਦੀਆਂ ਮੰਗਾਂ ਮੰਗਣ।
ਹਾਂਜੀ।
ਜਿਹੜਾ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ, ਉਹ ਸਾਡੇ ਕਿਸਾਨਾਂ ਦੇ ਲਈ, ਸਾਡੇ ਗਰੀਬ ਦੇ ਲਈ ਬੈਠੇ ਨੇ।
ਜੀ। ਜੀ, ਜੀ।
ਉਹਨਾਂ ਦੇ ਹੱਕ 'ਚ ਬੈਠੇ ਆ। ਜੇ ਅਸੀਂ ਇੱਕ ਦਿਨ ਕੋਈ ਤਕਲੀਫ ਕੱਟ ਲਾਂਗੇ ਤਾਂ ਸਾਨੂੰ ਕੋਈ ਫਰਕ ਨਹੀਂ ਹੋਊਗਾ। ਬਿਲਕੁਲ। ਅਸੀਂ ਡੱਲਾ ਸਾਹਿਬ ਦੇ ਨਾਲ ਜਿਹੜੇ ਵੀ ਕੋਈ ਵੀ ਗਰੀਬ ਗੁਰਬਾ ਹੈ, ਅਸੀਂ ਨਾਲ ਖੜੇ ਆ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਇਨਸਾਫ ਹੈ, ਇਹ ਸਰਕਾਰਾਂ ਨੂੰ, ਡੱਲਾ ਸਾਹਿਬ ਨੂੰ, ਹੋਰਾਂ ਨੂੰ ਵੀ। ਇੱਕ ਸਾਡੀ ਹੋਰ ਮੰਗ ਹੈ, ਜਿਹੜਾ ਜਿਉਣ ਸਿਆਲੇ ਕੋਲੇ ਬੱਸ ਦਾ ਹਾਦਸਾ ਹੋਇਆ ਹੈ ਕਿ ਉਹ ਅੰਗਰੇਜ਼ਾਂ ਦੇ ਪੁਲ ਬਣੇ ਹੋਏ ਹੈ, ਸਾਡੀਆਂ ਸਰਕਾਰਾਂ ਦੇ ਹੱਥ ਖੜੇ ਹੋ ਗਏ, ਉਹ ਪੁਲਾਂ ਨੂੰ ਚੌੜੇ ਕਰਨ ਤਾਂ ਸਾਡੇ ਹਾਦਸੇ ਨਾ ਹੋਣ। ਪੁਲ ਛੋਟੇ ਹਨ।
ਬਿਲਕੁਲ।
ਉਹ ਜਦੋਂ ਆਉਂਦਾ ਗੱਡੀ ਲੈ ਕੇ, ਪੁਲ ਛੋਟੇ ਹਨ, ਪੁਲਾਂ ਦੇ ਉੱਤੇ ਉਧਰੋਂ ਗੱਡੀ ਉਹ ਭਜਾਉਂਦਾ ਡਰਾਈਵਰ, ਉਧਰੋਂ ਉਹ ਭਜਾਉਂਦਾ। ਹਾਦਸੇ ਇਸ ਲਈ ਹੋ ਰਹੇ ਨੇ। ਉਹ ਜਿਹੜੇ ਪੁਲ ਅੰਗਰੇਜ਼ ਸਰਕਾਰਾਂ ਦੇ ਬਣੇ ਆ ਕਿ ਸਾਡੀਆਂ ਸਰਕਾਰਾਂ ਨੇ ਦਮਦਮਾ ਸਾਹਿਬ ਨੂੰ ਜਾਣ ਵਾਲਾ ਇੱਕ ਰਾਹ ਇੱਕ ਕੁੱਤੀ ਬਣਾ ਦਿੱਤਾ। ਇੱਕ ਜਿਹੜਾ ਕਿ ਪੁਲ ਬਣਾਇਆ ਹੋਇਆ ਅੰਡਰਗਰਾਉਂਡ, ਉਸ ਨੂੰ ਦੇਖੋ ਵੀ ਕਿੰਨੇ ਜਾ ਕੇ ਦੇਖੋ ਤੁਸੀਂ ਪੱਤਰਕਾਰ ਆ ਜਾਂ ਕੋਈ ਡੀਸੀ ਜਾ ਕੇ ਦੇਖੇ, ਉੱਚ ਅਧਿਕਾਰੀ, ਉਹਦੇ ਵਿੱਚ ਐਡੇ ਐਡੇ ਖੱਡੇ ਨੇ, ਸਾਡੇ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਉਸ ਪੁਲ ਦੇ ਥੱਲੇ ਜਿਹੜਾ ਜੱਸੀ ਪੁਲ ਦੇ ਕੋਲੇ ਹੈ, ਜਿਹੜੇ ਪੁਲ ਹੈ, ਪੁਲਾਂ ਨੂੰ ਚੌੜੇ ਹੋਣਾ ਹੀ ਬਣਾਉਣਾ ਚਾਹੀਦਾ ਹੈ। ਇਹ ਸਰਕਾਰਾਂ ਦੇ ਹੱਥ ਖੜੇ ਹੋ ਗਏ, ਇਹ ਸਰਕਾਰਾਂ ਆਪ ਐਕਸੀਡੈਂਟ ਕਰਾ ਰਹੀਆਂ ਨੇ। ਅੱਜ ਜਿਹੜਾ ਪੁਲ ਛੋਟਾ ਹੈ, ਉਹ ਸਰਕਾਰਾਂ ਦਾ ਬਣਿਆ ਨਹੀਂ ਹੈ, ਉਹ ਅੰਗਰੇਜ਼ਾਂ ਦਾ ਬਣਿਆ ਹੋਇਆ। ਉਧਰੋਂ ਤਾਂ ਉਹ ਭਜਾਉਂਦਾ ਬੰਦਾ ਡਰਾਈਵਰ, ਉਧਰੋਂ ਇਹ ਭਜਾਉਂਦਾ। ਜੇ ਸਰਕਾਰਾਂ ਸਾਡੇ ਪੁਲਾਂ ਬੰਨੇ ਸੋਚਣ ਤਾਂ ਸਾਡੇ ਨੌਜਵਾਨ ਬੱਚੇ ਨਾ ਮਰਨ। ਨਿੱਕੀਆਂ ਨਿੱਕੀਆਂ ਬੱਚੀਆਂ ਤੜਫ ਤੜਫ ਕੇ ਮਰੀਆਂ, ਸਾਨੂੰ ਬੜਾ ਦੁੱਖ ਹੈ। ਸਰਕਾਰਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਉਹ ਪੁਲ ਨਾਲ ਬਣਾਉਣ।
ਤੇ ਨਾ ਜਾਂ ਹੱਥ ਚੱਕ ਜਾਣ ਜਾਂ ਆਪਦੀਆਂ ਗੱਦੀਆਂ ਛੱਡ ਜਾਣ, ਆਪਦੇ ਅਹੁਦੇ ਛੱਡ ਜਾਣ। ਮੇਰੀ ਇਹ ਬੇਨਤੀ ਹੈ ਜੀ। ਮੇਰਾ ਪਿੰਡ ਚੱਠੇ ਵਾਲਾ ਪਿੰਡ ਹੈ ਜੀ ਮੇਰਾ। ਮੇਰਾ ਨਾਲ ਵਾਹਣ ਲੱਗਦਾ ਹੈ। ਉਹ ਹਾਦਸਾ ਅਸੀਂ ਦੇਖ ਕੇ, ਅਸੀਂ ਉਸ ਹਾਦਸੇ ਨੂੰ ਦੇਖ ਕੇ ਜਰ ਨਹੀਂ ਸਕਦੇ। ਕੋਈ ਸਾਡੀ ਉੱਥੇ ਧੀ ਭੈਣ ਹੁਣ ਕੋਈ ਕੰਮ ਨਹੀਂ ਕਰੂ, ਕੋਈ ਬੰਦਾ ਨਹੀਂ ਕੰਮ ਕਰ ਰਿਹਾ ਉੱਥੇ। ਇਹ ਕੰਮ ਚੱਲ ਪਿਆ ਵੀ ਇੱਥੇ ਹੁਣ ਇਹ ਭੜਕੂਗੀ ਜਗ੍ਹਾ, ਭੜਕਣ ਵਾਲੀ ਜਗ੍ਹਾ ਬਣਾਤੀ ਸਾਨੂੰ। ਹੁਣ ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਯੋਗ ਵੀ ਨਹੀਂ ਰਹੇ। ਅਸੀਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਆ ਵੀ ਜਿਹੜੇ ਪੁਲ ਨਾ, ਪੁਲਾਂ ਕੰਨੀ ਹੱਥ ਮਾਰਨ। ਜਿਹੜਾ ਅੰਡਰਗਰਾਉਂਡ ਪੁਲ ਹੈ, ਉਹਦੇ ਵਿੱਚ ਪਰਸੋਂ ਚੌਥੇ ਦੋ ਮੁੰਡਿਆਂ ਦੀ ਮੌਤ ਹੋਈ ਹੈ। ਇਹ ਸਰਕਾਰਾਂ ਨੂੰ ਅਸੀਂ ਕਹਿੰਦੇ ਆ, ਕੋਈ ਵੀ ਸਰਕਾਰ ਹੈ, ਵੀ ਜਿਹੜਾ ਦਮਦਮਾ ਸਾਹਿਬ ਨੂੰ ਜਾਣ ਵਾਲਾ, ਦਮਦਮਾ ਸਾਹਿਬ ਨੂੰ, ਤਖਤ ਦਮਦਮਾ ਸਾਹਿਬ ਸ਼ਹੀਦਾਂ ਦੇ ਦਿਨ, ਇਹ ਸਰਕਾਰਾਂ ਸਾਡੇ ਨਾਲ ਚੋਦਾਂ ਨਾ ਕਰਨ, ਸਿੱਖਾਂ ਦੇ ਨਾਲ, ਉਹਦੇ ਕੰਨੀ ਗੌਰ ਕਰਨ।
ਜੇ ਆਪਾਂ ਗੱਲ ਕਰੀਏ ਤਾਂ ਹਾਦਸੇ ਤੋਂ ਬਾਅਦ ਹੀ ਕਿਉਂ ਸਰਕਾਰਾਂ ਜਾਗਦੀਆਂ? ਜਦੋਂ ਕੋਈ ਹਾਦਸਾ ਹੁੰਦਾ, ਉਦੋਂ ਬਾਅਦ ਜਾਗਦੀਆਂ, ਪਹਿਲਾਂ ਕਿਉਂ
ਉਦੋਂ ਬਾਅਦ ਜਾਗਦੀਆਂ ਨਹੀਂ, ਪਹਿਲਾਂ ਨਹੀਂ ਜਾਗਦੀਆਂ ਜੀ। ਇਹ ਵੋਟਾਂ ਦਾ ਇਹਨਾਂ ਦਾ ਵਿਸਲ ਵੱਜਿਆ ਹੁੰਦਾ ਵੀ ਸਾਨੂੰ ਵੋਟਾਂ ਨਹੀਂ ਪਾਉਣੀਆਂ। ਜਦੋਂ ਜਾਗਦੇ ਨੇ ਇਹ, ਅੱਜ ਚਿੱਟੇ ਵਾਲਿਆਂ ਨੂੰ ਨਹੀਂ ਕੋਈ ਫੜ ਸਕਿਆ। ਅੱਜ ਐਸਪੀ ਫੜਿਆ ਜਾਂਦਾ ਹੈ, ਅੱਜ ਥਾਣੇਦਾਰ ਫੜਿਆ ਜਾਂਦਾ ਹੈ। ਮੇਰੀ ਇੱਕ ਇਹ ਮੰਗ ਹੈ, ਜਿਹੜਾ 10 ਸਾਲ ਦਾ, 20 ਸਾਲ ਦਾ ਇੱਕ ਹੌਲਦਾਰ, ਹੋਮਗਾਰਡ ਵਾਲਾ, ਪੁਲਿਸ ਵਾਲਾ ਜਿਹੜਾ ਇੱਕ ਥਾਣੇ ਦੇ ਵਿੱਚ ਬੈਠਾ, ਉਹਦੀ ਬਦਲੀ ਹੋਣੀ ਚਾਹੀਦੀ ਹੈ। ਇਹ ਪੁਲਿਸ ਕਰਾ ਰਹੀ ਹੈ ਚਿੱਟਿਆਂ ਦਾ ਕੰਮ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਸੀਂ ਆਪ ਚੈੱਕ ਕਰਦੇ ਹਾਂ। ਅਸੀਂ ਜਦੋਂ ਬੰਦੇ ਨੂੰ ਜਾਂਦੇ ਹਾਂ, ਕਹਿੰਦੇ ਆ ਸਾਨੂੰ ਪੁਲਿਸ ਨੇ ਬੰਦਾ ਛੱਡਿਆ ਸਾਡਾ। ਸਾਡੀ ਬੇਨਤੀ ਹੱਥ ਬੰਨ੍ਹ ਕੇ, ਇਸ ਪਾਸੇ ਵੀ ਸਰਕਾਰਾਂ ਸੋਚਣ ਤੇ ਜਿਹੜੇ ਆਉਣ ਵਾਲੇ ਜਿਹੜੇ ਪੁਲ ਆ ਸਾਡੇ, ਜੱਸੀ ਪੁਲ ਬਣਿਆ ਹੋਇਆ, ਇਹ ਜਾ ਕੇ ਦੇਖੋ ਕਿੱਡੇ ਕਿੱਡੇ ਖੱਡੇ ਨੇ। ਪਰ ਸਰਕਾਰਾਂ ਸੁੱਤੀਆਂ ਪਈਆਂ ਨੇ। ਸਰਕਾਰਾਂ ਨੂੰ ਜਾਗਣਾ ਚਾਹੀਦਾ ਹੈ। ਸ਼ਹੀਦਾਂ ਦੇ ਦਿਨ, ਐਡੇ ਵੱਡੇ ਸ਼ਹੀਦਾਂ ਦੇ ਦਿਨ ਚੱਲ ਰਹੇ ਆ ਸਾਡੇ ਇਹ, ਪਰ ਜੇ ਇਹਨਾਂ ਸਰਕਾਰਾਂ ਦੇ ਪੁੱਤ ਸ਼ਹੀਦ ਹੋਣ ਤਾਂ ਸਾਨੂੰ ਫੇਰ ਦੁੱਖ ਸਾਡਾ, ਸਾਡੇ ਕਾਲਜੇ 'ਚ ਠੰਡ ਪਾਊਗੀ। ਪਰ ਇਹ ਸਰਕਾਰਾਂ ਨਹੀਂ ਸੋਚ ਰਹੀਆਂ। ਅੱਜ ਸਾਡੇ ਨੌਜਵਾਨ ਬੱਚੇ ਕਿੰਨੇ ਤੜਫ ਤੜਫ ਕੇ ਮਰੇ ਨਾ। ਇੱਕ ਦਮਦਮਾ ਸਾਹਿਬ ਨੂੰ ਜਾਣ ਵਾਲੀ ਧਰਤੀ ਨੂੰ ਇੱਕ ਪੁਲ ਹੋਣਾ ਤੇ ਉਹ ਪੁਲ ਪਹਿਲਾਂ ਤਾਂ ਬਾਦਲ ਕਿਆਂ ਨੇ, ਸਰਕਾਰਾਂ ਨੇ ਬਣਾਏ, ਕੁੱਤੀ ਬਣਾਤੇ ਸਾਡੇ ਆਉਣ ਜਾਣ ਵਾਲਿਆਂ ਨੂੰ। ਸਾਡੇ ਨਾਲ ਵਿਤਕਰਾ ਕੀਤਾ, ਸਾਡੇ ਤਖਤ ਸਾਹਿਬ ਨਾਲ ਵਿਤਕਰਾ ਕੀਤਾ, ਦਮਦਮਾ ਸਾਹਿਬ ਨਾਲ। ਇਹਨਾਂ ਦਾ ਬੇੜਾ ਬੈਠਣਾ ਚਾਹੀਦਾ ਸਰਕਾਰਾਂ ਦਾ।
ਰਾਜਸਥਾਨ ਤੋਂ ਆਏ ਹਾਂ ਜੀ। ਅਸੀਂ ਜਲੰਧਰ ਜਾਣਾ ਹੈ ਜੀ।
ਅੱਛਾ, ਤੇ ਬੱਸ ਕੋਈ ਨਹੀਂ ਜਾ ਰਹੀ ਇੱਥੋਂ?
ਬੱਸ ਕੋਈ ਨਹੀਂ ਜਾ ਰਹੀ ਹੈ ਤੱਕ। 4 ਵਜੇ ਤੱਕ ਕਹਿ ਰਹੇ, 5 ਵਜੇ ਤੱਕ ਕਹਿ ਰਹੇ ਆ। ਅਸੀਂ ਬਹੁਤ ਪਰੇਸ਼ਾਨ ਹੋ ਰਹੇ ਹਾਂ।
ਕਿੰਨੀ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਪਿੱਛੇ ਪਰਿਵਾਰ ਉਡੀਕ ਰਿਹਾ ਸਾਡਾ, ਫੋਨ ਤੇ ਫੋਨ ਆ ਰਹੇ ਨੇ ਸਾਨੂੰ।
ਅੱਛਾ ਜੀ।
ਹਾਂਜੀ।
ਤੇ ਇਕੱਲੇ ਹੋ?
ਨਹੀਂ, ਨਾਲ ਹਸਬੰਡ ਵੀ ਹੈ।
ਤੇ ਤੁਹਾਨੂੰ ਪਤਾ ਨਹੀਂ ਸੀ ਅੱਜ ਪੰਜਾਬ ਬੰਦ ਹੈ?
ਨਹੀਂ ਜੀ, ਸਾਨੂੰ ਨਹੀਂ ਸੀ ਪਤਾ। ਅਸੀਂ ਟ੍ਰੇਨ 'ਚ ਆ ਰਹੇ ਸੀ ਤੇ ਸਾਨੂੰ ਫਿਰ ਮੈਸੇਜ ਆਇਆ ਸੀ ਬੰਦ ਹੋ ਗਿਆ ਪੰਜਾਬ ਇੱਧਰੋਂ। ਫਿਰ ਅਸੀਂ ਬਠਿੰਡਾ ਉਤਰ ਗਏ ਤੇ ਹੁਣ ਅਸੀਂ ਬੱਸ ਸਟੈਂਡ ਤੇ ਬੈਠੇ ਹਾਂ ਇਸ ਟਾਈਮ।
ਹੁਣ ਕਿੰਨੇ ਵਜੇ ਦੱਸ ਰਹੇ?
ਹੁਣ ਕੋਈ 4 ਵਜੇ ਕਹਿ ਰਿਹਾ, ਕੋਈ 5 ਵਜੇ ਕਹਿ ਰਿਹਾ, ਇੰਨਾ ਨਹੀਂ ਪਤਾ ਹੁਣ ਕਦੋਂ ਚੱਲਦੀ ਬੱਸ ਤੇ ਕਦੋਂ ਨਹੀਂ ਚੱਲਦੀ ਜੀ। ਹਾਂਜੀ।